ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਭਗਤ ਜੀ ਦੇ ਸ਼ਬਦ ਚੱਲ ਰਹੇ ਹਨ। ਗੌੜੀ ਰਾਗ ਦੇ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਭਾਈ 331 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ ਤੇ 41 ਸ਼ਬਦ ਭਗਤ ਜੀ ਦੇ ਇੱਥੇ ਸੰਪੂਰਨ ਹੋਏ ਹਨ। ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਬਿਆਨ ਕਰਦੇ ਹਨ ਜੀ। ਗੌੜੀ ਝਗਰਾ ਏਕ ਨਿਬੇਰੋ ਰਾਮ, ਜੋ ਤੁਮ ਆਪਣੇ ਜਨ ਸੋ ਕਾਮ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ ਆਪਣੀ ਬਾਣੀ ਦੇ ਵਿੱਚ ਇਸ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਹੋਏ ਸਾਨੂੰ ਉਪਦੇਸ਼ ਬਖਸ਼ਦੇ ਹਨ। ਮਨ ਨੂੰ ਸੰਬੋਧਨ ਕਰਦੇ ਹੋਏ ਭਗਤ ਜੀ ਸ਼ਬਦ ਉਚਾਰਨ ਕਰਦੇ ਹਨ, ਝਗੜਾ ਏਕ ਨਿਬੇਰੋ ਰਾਮ। ਭਗਤ ਜੀ ਕਹਿੰਦੇ, ਹੇ ਰਮੇ ਹੋਏ ਮਾਲਕ ਜੀਓ, ਪ੍ਰਭੂ ਜੀਓ, ਮੇਰੇ ਮਨ ਦੀ ਦੁਬਿਧਾ ਹੈ, ਮਨ ਦੇ ਵਿੱਚ ਭਰਮ ਹੈ। ਇਸ ਝਗੜੇ ਨੂੰ ਭਗਤ ਜੀ ਕਹਿੰਦੇ ਨਿਬੇੜਨਾ ਕਰੋ। ਮਨ ਜਿਹੜਾ ਹੈ ਉਹਦੇ ਵਿੱਚ ਵਹਿਮ ਭਰਮ ਭੁਲੇਖਾ ਹੈ। ਇਸ ਝਗੜੇ ਨੂੰ ਭਗਤ ਜੀ ਕਹਿੰਦੇ RAM ਜੀਓ ਖਤਮ ਕਰੋ, ਨਿਬੇੜਨਾ ਕਰੋ, ਕਿਰਪਾ ਕਰ ਦੋ। ਜੋ ਤੁਮ ਆਪਣੇ ਜਨ ਸੋ ਕਾਮ, ਕਹਿੰਦੇ ਜੋ ਵੀ ਤੁਸੀਂ ਕਰਾਉਣਾ ਚਾਹੁੰਦੇ ਆਪਣੇ ਜਨ ਤੋਂ, ਸੇਵਕ ਤੋਂ, ਭਗਤ ਤੋਂ, ਮੈਂ ਤੁਹਾਡਾ ਗੁਲਾਮ ਹਾਂ। ਭਗਤ ਜੀ ਕਹਿੰਦੇ ਤੁਸੀਂ ਆਪਣਾ ਕੋਈ ਵੀ ਕਾਰਜ ਕੰਮ ਕਰਾ ਸਕਦੇ ਹੋ, ਕਿਉਂਕਿ ਸੇਵਕ ਦਾਸ ਤੁਹਾਡੇ ਚਰਨਾਂ ਦਾ ਗੁਲਾਮ ਹੈ। ਰਹਾਉ ਇਹੋ ਮਨ ਵੱਡਾ ਕੇ ਜਾਸਿਓ ਮਨ ਮਾਨਿਆ। ਵਿਸ਼ਰਾਮ ਦੇ ਕੇ ਭਗਤ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਇਹੋ ਮਨ ਵੱਡਾ ਕਿ ਜਾਸਿਓ ਮਨ ਮਾਨਿਆ। ਕਹਿੰਦੇ ਭਗਤ ਜੀ ਮੇਰੇ ਮਨ ਦੇ ਵਿੱਚ ਵਹਿਮ ਹੈ, ਭਰਮ ਹੈ। ਉਹ ਭਰਮ ਨੂੰ ਕਬੀਰ ਸਾਹਿਬ ਜੀ ਕਹਿੰਦੇ RAM ਜੀ ਉਹ ਖਤਮ ਕਰੋ, ਮੈਨੂੰ ਦੱਸਣਾ ਕਰੋ। ਇਹ ਮਨ ਵੱਡਾ ਕਿ ਜਾਂ ਸਿਓ ਮਨ ਮਾਨਿਆ। ਕਹਿੰਦੇ RAM ਜੀ ਉਹ ਇਹ ਮਨ ਜਿਹੜਾ ਹੈ ਇਹ ਵੱਡਾ ਹੈ ਜਾਂ ਮਨ ਨੂੰ ਟਿਕਾਉਣ ਵਾਲਾ ਜਾਂ ਸਿਓ ਮਨ ਮਾਨਿਆ, ਜਿਹਦੇ ਚਰਨਾਂ ਦੇ ਵਿੱਚ ਮਨ ਅਰਪਣ ਹੋਇਆ ਉਹ ਭਗਵਾਨ ਪ੍ਰਭੂ ਵੱਡੇ ਹਨ। ਭਗਤ ਜੀ ਇਹ ਸਵਾਲ ਕਰਦੇ ਹਨ ਸ਼ਬਦ ਦੇ ਵਿੱਚ, ਰਾਮ ਦੇ ਵਿੱਚ ਪ੍ਰਭੂ ਦੇ ਅੱਗੇ ਸਵਾਲ ਕਰਦੇ ਹਨ ਮਨ ਪ੍ਰਤੀ। ਕਹਿੰਦੇ ਇਹ ਮਨ ਵੱਡਾ, ਇਹ ਮਨ ਵੱਡਾ ਹੈ। ਭਗਤ ਜੀ ਕਹਿੰਦੇ ਤਾਂ ਫਿਰ ਮਨ ਨੂੰ ਟਿਕਾਉਣ ਵਾਲਾ ਪਰਮੇਸ਼ਰ ਹੈ ਜਿਹੜਾ ਰਾਮ ਹੈ, ਉਹ ਪੂਜਣ ਯੋਗ ਹੈ। ਰਾਮ ਵੱਡਾ ਕੇ ਰਾਮੇ ਜਾਣਿਆ। ਤੇ ਅਗਲੀ ਪੰਕਤੀ ਵਿੱਚ ਫਿਰ ਕਹਿੰਦੇ ਹਨ, ਕਹਿੰਦੇ ਰਾਮ ਜੀਓ ਰਾਮ ਪ੍ਰਭੂ ਵੱਡਾ ਹੈ ਜਾਂ ਰਾਮ ਨੂੰ ਪੂਜਣ ਵਾਲਾ ਜਿਹੜਾ ਗੁਰਮੁਖ ਹੈ। ਰਾਮ ਵੱਡਾ ਕੇ ਰਾਮੇ ਜਾਣਿਆ, ਜਿਹਨੇ ਰਾਮ ਨੂੰ ਜਾਣ ਲਿਆ। ਭਗਤ ਜੀ ਕਹਿੰਦੇ ਜਿਹਨੇ ਜਗਿਆਸੂ ਨੇ, ਭਗਤ ਨੇ, ਗੁਰਮੁਖ ਨੇ ਰਮੇ ਹੋਏ ਮਾਲਕ ਨੂੰ ਜਾਣ ਲਿਆ, ਜਿਹਨੇ ਉਹਦਾ ਮਾਲਕ ਦੇ ਨਾਲ ਰਿਸ਼ਤਾ ਜੋੜ ਲਿਆ, ਰਾਮ ਨੂੰ ਜਾਣ ਲਿਆ, ਪਛਾਣ ਕਰ ਲਈ ਉਹਦੀ, ਕਹਿੰਦੇ ਉਹਨੂੰ ਵੱਡਾ ਸਮਝੀਏ ਜਾਂ ਉਹ ਰਾਮ ਰਮੇ ਹੋਏ ਪਰਮੇਸ਼ਰ ਨੂੰ ਵੱਡਾ ਸਮਝੀਏ। ਰਾਮ ਵੱਡਾ ਕੇ ਰਾਮੇ ਜਾਣਿਆ। ਕਹਿੰਦੇ ਰਾਮ ਨੂੰ ਜਾਣਨ ਵਾਲਾ ਜਿਹੜਾ ਗਿਆਨ ਵਾਲ ਪੁਰਸ਼ ਹੈ ਉਹ ਵੱਡਾ ਹੈ। ਵੱਡਾ ਬ੍ਰਹਮਾ ਵੱਡਾ ਕੇ ਜਾਸ ਪਛਾਨਿਆ। ਫਿਰ ਅਗਲੀ ਪੰਕਤੀ ਵਿੱਚ ਭਗਤ ਜੀ ਕਹਿੰਦੇ ਬ੍ਰਹਮਾ ਜਿਹੜਾ ਹੈ, ਬ੍ਰਹਮਾ ਵੱਡਾ ਹੈ ਕਿ ਜਾਂ ਬ੍ਰਹਮਾ ਦਾ ਜਸ ਗਾਉਣ ਵਾਲਾ ਵੱਡਾ ਹੈ। ਬ੍ਰਹਮਾ ਵੱਡਾ ਕਿ ਜਸ ਉਪਾਇਆ, ਜਿਹਨੇ ਉਹ ਬ੍ਰਹਮਾ ਤੋਂ ਜਸ ਉਹਦਾ ਗਾਇਨ ਕਰਕੇ ਉਹ ਬ੍ਰਹਮਾ ਨੂੰ ਪਾ ਲਿਆ, ਉਹਦੀ ਪ੍ਰਾਪਤੀ ਕਰ ਲਈ, ਉਹ ਵੱਡਾ। ਵੇਦ ਵੱਡਾ ਕੇ ਜਹਾਂ ਤੇ ਆਇਆ।
ਕਹਿੰਦੇ ਵੇਦ ਜਿਹੜਾ ਵੇਦ ਸ਼ਾਸਤਰ ਉਹ ਵੱਡੇ ਹਨ ਜਾਂ ਵੇਦ ਨੂੰ ਪਾਉਣ ਵਾਲਾ ਵੱਡਾ? ਵੇਦ ਸ਼ਾਸਤਰ ਧਾਰਮਿਕ ਪੁਸਤਕਾਂ ਜਿਹੜੀਆਂ ਹਨ, ਉਹਨਾਂ ਪ੍ਰਤੀ ਗੱਲ ਕਰਦੇ ਹਨ। ਵੇਦ ਵੱਡਾ ਕੇ ਜਾਂ ਤੇ ਆਇਆ। ਕਹਿੰਦੇ ਉਹਨੂੰ ਜਾਣਨ ਵਾਲਾ ਜਿਹੜਾ ਨਾ ਗਿਆਨਵਾਨ ਪੁਰਸ਼ ਵੱਡਾ ਹੈ। ਕਹੇ ਕਬੀਰ ਹਉ ਭਇਆ ਉਦਾਸ। ਕਬੀਰ ਸਾਹਿਬ ਜੀ ਕਹਿੰਦੇ ਮੇਰੇ ਮਨ ਵਿੱਚ ਉਦਾਸੀ ਹੈ, ਇਸ ਕਰਕੇ ਮੇਰਾ ਮਨ ਉਦਾਸ ਹੈ। ਕਹੋ ਕਬੀਰ ਹਉ ਭਇਆ ਉਦਾਸ, ਮੈਂ ਇਸ ਭਰਮ ਦੇ ਵਿੱਚ ਉਦਾਸ ਹਾਂ। ਤੀਰਥ ਵੱਡਾ ਕੇ ਹਰ ਕਾ ਦਾਸ। ਅਖੀਰਲੀ ਪੰਕਤੀ ਵਿੱਚ ਭਗਤ ਜੀ ਕਹਿੰਦੇ ਤੀਰਥ ਵੱਡਾ ਹੈ ਜਾਂ ਤੀਰਥ ਦੇ ਜਾਣ ਵਾਲਾ ਜਿਹੜਾ ਉਹਦਾ ਦਾਸ ਹੈ ਹਰੀ ਦਾ। ਕਹਿੰਦੇ ਜਿਹੜਾ ਤੀਰਥ ਜਾ ਕੇ ਤੀਰਥ ਨੂੰ ਧਿਆਉਂਦਾ ਹੈ ਉਹ ਵੱਡਾ ਹੈ ਜਾਂ ਤੀਰਥ ਵੱਡਾ? ਤੀਰਥ ਵੱਡਾ ਇਹ ਹਰ ਕਾ ਦਾਸ। ਕਿਹੜਾ ਤੀਰਥ ਨੂੰ ਮੰਨਣ ਵਾਲਾ, ਤੀਰਥ ਜਾ ਕੇ ਤੈਨੂੰ ਤੇਰੀ ਭਗਤੀ ਕਰਨ ਵਾਲਾ ਤੇਰਾ ਦਾਸ ਹੈ। ਕਹਿੰਦੇ ਜਿਹਦੇ ਕਰਕੇ ਤੀਰਥ ਦੀ ਮਾਨਤਾ ਹੈ, ਤੀਰਥ ਪ੍ਰਸਿੱਧ ਹੈ, ਉਹ ਭਗਤੀ ਹੈ ਨਾ, ਜਿਹਨੇ ਤੀਰਥ ਜਾ ਕੇ ਭਗਤੀ ਕਰਨੀ। ਕਹਿੰਦੇ ਹਰੀ ਦਾ ਦਾਸ ਜਿਹੜਾ ਤੀਰਥ ਤੇ ਜਾਣ ਵਾਲਾ ਉਹ ਵੱਡਾ ਹੈ। ਇੱਥੇ ਸ਼ਬਦ ਦੀ ਸੰਪੂਰਨਤਾ ਹੀ ਹੁੰਦੀ ਹੈ। ਅਗਲਾ ਸ਼ਬਦ ਕਬੀਰ ਸਾਹਿਬ ਜੀ ਆਰੰਭ ਕਰਦੇ ਹਨ, ਰਾਗ ਗਉੜੀ ਚੇਤੀ। ਅਗਲੇ ਸ਼ਬਦ ਵਿੱਚ ਭਗਤ ਜੀ ਬਚਨ ਕਰਦੇ ਹਨ, ਦੇਖੋ ਗਿਆਨ ਕੀ ਭਾਈ ਗਿਆਨ ਕੀ ਆਈ ਆਂਧੀ, ਸਭ ਉਡੀਨੀ ਭਰਮ ਕੀ ਟਾਟੀ, ਰਹੇ ਨ ਮਾਇਆ ਬਾਂਧੀ। ਭਗਤ ਜੀ ਇਹ ਸ਼ਬਦ ਦੀ ਆਰੰਭਤਾ ਕਰਦੇ ਹੋਏ ਬਚਨ ਕਰਦੇ ਹਨ। ਕਹਿੰਦੇ ਜਿਵੇਂ ਇੱਕ ਸੰਸਾਰੀ ਅੰਧੀ ਆਉਂਦੀ ਹੈ ਨਾ, ਜਿਹਨੂੰ ਹਨੇਰੀ ਕਹਿੰਦੇ ਆ, ਹਨੇਰੀ ਝੱਖੜ ਆਉਂਦਾ ਤੇ ਉਹ ਸਾਰੇ ਪਾਸੇ ਦੇਖੋ ਤਹਿਸ ਨਹਿਸ ਕਰ ਦਿੰਦਾ ਹੈ, ਖਲਾਰਾ ਪਾ ਦਿੰਦਾ। ਕਦੋਂ ਹਨੇਰੀ ਆਉਂਦੀ ਹੈ ਨਾ, ਬਹੁਤ ਤੇਜ਼ ਵੇਗ ਹੁੰਦਾ ਹਵਾ ਦਾ। ਹਵਾ ਜਿਹੜੀ ਹੈ ਬਹੁਤ ਤੇਜ਼ ਹੁੰਦੀ ਹੈ ਹਨੇਰੀ ਦੇ ਵਿੱਚ, ਬਹੁਤ ਜ਼ਿਆਦਾ ਸਪੀਡ ਦੇ ਨਾਲ ਹਵਾ ਹੁੰਦੀ ਹੈ, ਜਿਹਦੇ ਨਾਲ ਜਿਹੜੇ ਕੱਖਾਂ ਦੀਆਂ ਕੁੱਲੀਆਂ ਹੁੰਦੀਆਂ ਨੇ ਉਹ ਢਹਿ ਜਾਂਦੀਆਂ ਨੇ, ਉੱਡ ਜਾਂਦੀਆਂ ਹਨ, ਸਾਰੇ ਪਾਸੇ ਉਡਾ ਦਿੰਦੀ ਆ ਸਭ ਕੁਛ ਹਨੇਰੀ ਝੱਖੜ। ਇੱਥੇ ਭਗਤ ਜੀ ਗਿਆਨ ਦੀ ਹਨੇਰੀ ਦੀ ਗੱਲ ਕਰਦੇ ਹਨ। ਦੇਖੋ ਭਾਈ ਗਿਆਨ ਕੀ ਆਈ ਆਂਧੀ। ਕਹਿੰਦੇ ਦੇਖੋ ਭਾਈ ਜਨੋ ਮੇਰੇ ਭਰਾਓ, ਗਿਆਨ ਦੀ ਆਂਧੀ, ਗਿਆਨ ਦਾ ਭਾਗ ਪ੍ਰਕਾਸ਼ ਆਇਆ। ਸਭੇ ਉਡੀਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ। ਕਹਿੰਦੇ ਜਿਹਦੇ ਵਿੱਚ ਗਿਆਨ ਆ ਜਾਂਦਾ ਨਾ, ਜਿਹੜੇ ਪੁਰਸ਼ ਦੇ ਵਿੱਚ, ਜਿਹੜੇ ਮਨੁੱਖ ਦੇ ਵਿੱਚ, ਜਿਹੜੇ ਜਗਿਆਸੂ ਭਗਤ ਨੂੰ ਗਿਆਨ ਆ ਜਾਂਦਾ। ਭਗਤ ਜੀ ਇੱਥੇ ਉਦਾਹਰਨ ਲੈਂਦੇ ਨੇ, ਕਹਿੰਦੇ ਗਿਆਨ ਕੀ ਆਈ ਆਂਧੀ, ਸਭੇ ਉਡਨੀ ਭਰਮ ਕੀ ਟਾਟੀ। ਕਹਿੰਦੇ ਜਿਵੇਂ ਹਨੇਰੀ ਆਉਣ ਦੇ ਨਾਲ ਜਿਹੜੇ ਨਾ ਕੁੱਲੀਆਂ ਉੱਡ ਜਾਂਦੀਆਂ, ਹਰ ਪਾਸੇ ਵਸਤੂਆਂ ਉੱਡਣ ਲੱਗ ਜਾਂਦੀਆਂ। ਕਹਿੰਦੇ ਜਦੋਂ ਗਿਆਨ ਦਾ ਸੂਰਜ ਚੜ੍ਹਦਾ ਹੈ ਨਾ, ਪ੍ਰਕਾਸ਼ ਹੁੰਦਾ ਹੈ, ਉੱਥੇ ਭਰਮ ਦੀ ਜਿਹੜੀ ਕੁੱਲੀਆਂ ਨੂੰ ਉੱਡਣ ਲੱਗ ਜਾਂਦੀਆਂ।
ਕਹਿੰਦੇ ਉਹ ਟਿਕ ਨਹੀਂ ਸਕਦੀਆਂ ਗਿਆਨ ਅੱਗੇ। ਸਭੇ ਉਡੀਨੀ ਭਰਮ ਕੀ ਟਾਟੀ। ਕਹਿੰਦੇ ਸਾਰੇ ਪਾਸੇ ਕਹਿੰਦੇ ਜਦੋਂ ਗਿਆਨ ਦਾ ਪ੍ਰਕਾਸ਼ ਹੁੰਦਾ, ਸੂਰਜ ਚੜ੍ਹਦਾ ਤੇ ਭਰਮ ਦਾ ਹਨੇਰਾ ਨਾਸ ਹੋ ਜਾਂਦਾ। ਜਿਵੇਂ ਦੇਖੋ ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਖੁਦ ਪਰਮੇਸ਼ਰ ਸਰੀਰ ਰੂਪ ਵਿੱਚ ਪ੍ਰਗਟੇ। ਤੇ ਉੱਥੇ ਇਸੇ ਤਰ੍ਹਾਂ ਹੀ ਭਾਈ ਸਾਹਿਬ ਭਾਈ ਗੁਰਦਾਸ ਜੀ ਬਚਨ ਕਰਦੇ ਹਨ, ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਉੱਥੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਸੂਰਜ ਦੀਆਂ ਪ੍ਰਕਾਸ਼ ਦੀਆਂ ਕਿਰਨਾਂ ਪੈਂਦੀਆਂ ਨੇ ਤਾਂ ਅੰਧੇਰਾ ਨਾਸ ਹੋ ਜਾਂਦਾ ਹੈ ਨਾ, ਅੰਧੇਰਾ ਟਿਕ ਨਹੀਂ ਸਕਦਾ ਇੱਕ ਸੂਰਜ ਦੀਆਂ ਕਿਰਨਾਂ ਅੱਗੇ। ਕਹਿੰਦੇ ਇਸੇ ਤਰ੍ਹਾਂ ਪ੍ਰਕਾਸ਼ ਚੜ੍ਹਿਆ, ਗੁਰੂ ਨਾਨਕ ਮਹਾਰਾਜ ਜੀ ਪ੍ਰਕਾਸ਼ ਹੋਏ ਤੇ ਅਗਿਆਨਤਾ ਦਾ ਪਾਪਾਂ ਦਾ ਅੰਧੇਰਾ ਜਿਹੜਾ ਸੀ ਉਹ ਨੱਠ ਗਿਆ, ਭੱਜ ਗਿਆ, ਕਹਿੰਦੇ ਨਾਸ ਹੋ ਗਿਆ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜਦੋਂ ਗਿਆਨ ਦਾ ਪ੍ਰਕਾਸ਼ ਹੁੰਦਾ ਨਾ, ਅੰਧੇਰੀ ਆਉਂਦੀ ਹੈ, ਕਹਿੰਦੇ ਸਭੇ ਉਡੀਣੀ ਭਰਮ ਕੀ ਟਾਟੀ, ਕਹਿੰਦੇ ਭਰਮ ਭਉ ਜਿਹੜਾ ਨਾਸ ਹੋ ਜਾਂਦਾ, ਰਹਿਣਾ ਮਾਇਆ ਬਾਂਧੀ, ਕਹਿੰਦੇ ਮਾਇਆ ਦਾ ਜਿਹੜਾ ਬੰਧਨ ਹੈ ਉਹ ਟੁੱਟ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ। ਉਹ ਚੇਤੇ ਕੀ ਦੋਏ ਥੁਨ ਗਿਰਾਨੀ ਮੋਇ ਬਲੇਟਾ ਟੁੱਟਾ। ਭਗਤ ਜੀ ਕਹਿੰਦੇ ਫਿਰ ਜਦੋਂ ਗਿਆਨ ਦਾ ਪ੍ਰਕਾਸ਼ ਹੁੰਦਾ ਹਿਰਦੇ ਵਿੱਚ, ਕਹਿੰਦੇ ਜਿਹੜਾ ਅਗਿਆਨਤਾ ਦਾ ਕਹਿੰਦੇ ਹਨੇਰ ਕੁੱਪ ਨਾਸ ਹੋ ਜਾਂਦਾ, ਕਹਿੰਦੇ ਉਹ ਨਾਸ ਹੋ ਜਾਂਦਾ। ਭਰਮ ਦਾ ਜਿਹੜਾ ਮੋਹ ਹੈ ਨਾ, ਤ੍ਰਿਸ਼ਨਾ ਦਾ, ਭਗਤ ਜੀ ਕਹਿੰਦੇ ਅੰਦਰ ਸਾੜ ਹੈ, ਉਹ ਨਾਸ ਹੋ ਜਾਂਦਾ, ਟੁੱਟ ਜਾਂਦਾ। ਭਰਮ ਦਾ ਸੰਗਲ ਜਿਹੜਾ ਟੁੱਟ ਜਾਂਦਾ। ਤ੍ਰਿਸ਼ਨਾ ਛਾਨ ਭਰੀ ਧਰ ਉੱਪਰ ਦੁਰਮਤ ਭਾਂਡਾ ਫੁੱਟਾ। ਯਾਰ ਤ੍ਰਿਸ਼ਨਾ ਦੀ ਜਿਹੜੀ ਛਾਨ ਹੈ ਨਾ, ਅੱਗ ਹੈ, ਕਹਿੰਦੇ ਉਹ ਨਾਸ ਹੋ ਜਾਂਦੀ ਹੈ। ਕਹਿੰਦੇ ਭਰਮ ਦਾ ਜਿਹੜਾ ਭਾਂਡਾ ਫੁੱਟ ਜਾਂਦਾ, ਭਰਮ ਦਾ ਭਾਂਡਾ ਨਾਸ ਹੋ ਜਾਂਦਾ, ਫੁੱਟ ਜਾਂਦਾ। ਭਗਤ ਜੀ ਕਹਿੰਦੇ ਤ੍ਰਿਸ਼ਨਾ ਛਾਨ ਭਰੀ, ਛੰਨ ਹੁੰਦੀ ਨਾ ਤ੍ਰਿਸ਼ਨਾ ਦੀ ਛੰਨ ਅੰਦਰ, ਭਗਤ ਜੀ ਕਹਿੰਦੇ ਛੰਨ ਢਹਿ ਜਾਂਦੀ ਹੈ ਗਿਆਨ ਦੀ ਜਦੋਂ ਅੰਧੇਰੀ ਆਉਂਦੀ ਹੈ। ਤ੍ਰਿਸ਼ਨਾ ਛਾਨ ਪਰੀ ਧਰ ਉੱਪਰ ਦੁਰਮਤ, ਮਾੜੀ ਮੱਤ ਜਿਹੜੀ ਹੈ, ਦੁਰਮਤ ਨੂੰ, ਮਾੜੀ ਮੱਤ ਨੂੰ ਕਹਿੰਦੇ ਹਨ। ਗੁਰਮੱਤ ਹੁੰਦੀ ਹੈ ਗੁਰੂ ਦੀ ਮੱਤ, ਜਿਹੜੀ ਦੁਰਮੱਤ ਹੁੰਦੀ ਹੈ ਉਹ ਆਪਣੇ ਆਪ ਬਣਾਈ ਮਾੜੀ ਮੱਤ ਜਿਹੜੀ ਹੈ। ਭਗਤ ਜੀ ਕਹਿੰਦੇ ਦੁਰਮਤ ਦਾ ਭਾਂਡਾ ਸੀ ਜਿਹੜਾ ਹਿਰਦੇ ਵਿੱਚ ਉਹ ਫੁੱਟ ਗਿਆ, ਉਹ ਨਾਸ ਹੋ ਗਿਆ। ਕਹਿੰਦੇ ਕਿ ਜਦੋਂ ਗਿਆਨ ਦਾ ਪ੍ਰਕਾਸ਼ ਹੋਇਆ, ਅੰਧੇ ਪਾਸੇ ਜੋ ਜਲ ਵਰਖੈ ਤਹ ਤੇਰਾ ਜਨ ਭੀਨਾ। ਭਗਤ ਜੀ ਅਖੀਰਲੀਆਂ ਪੰਕਤੀਆਂ ਵਿੱਚ ਫਿਰ ਬਚਨ ਕਰਦੇ, ਅੰਧੇ ਪਾਛੇ ਜੋ ਜਲ ਵਰਖੇ ਤੇ ਹਨੇਰਾ ਮਨ ਭੀਂਦਾ। ਕਹਿੰਦੇ ਜਿਵੇਂ ਹਨੇਰੀ ਤੋਂ ਬਾਅਦ ਮੀਂਹ ਹੁੰਦਾ, ਹਨੇਰੀ ਹੁੰਦੀ ਹੈ ਨਾ, ਉਸ ਤੋਂ ਬਾਅਦ ਵਰਖਾ ਹੁੰਦੀ ਹੈ ਤੇ ਸਭ ਕੁਝ ਦੇਖੋ ਬੈਠ ਜਾਂਦਾ, ਹਰ ਪਾਸੇ ਧੂੜ ਮਿੱਟੀ ਕੰਨ ਜਿਹੜਿਆਂ ਨੂੰ ਬੈਠ ਜਾਂਦਾ। ਅੰਧੇ ਪਾਛੇ ਜੋ ਜਲ ਵਰਖੇ, ਹਨੇਰੀ ਤੋਂ ਬਾਅਦ ਭਗਤ ਜੀ ਕਹਿੰਦੇ ਜਲ ਵਰਸਦਾ ਹੈ ਨਾ, ਜਿਵੇਂ ਇਸੇ ਤਰ੍ਹਾਂ ਕਹਿੰਦੇ ਗਿਆਨ ਦੀ ਹਨੇਰੀ ਹੁੰਦੀ, ਉਸ ਤੋਂ ਬਾਅਦ ਫਿਰ ਬੂੰਦਾਂ ਕਹਿੰਦੇ ਅੰਮ੍ਰਿਤ ਰੂਪੀ ਬੂੰਦਾਂ ਪੈਂਦੀਆਂ ਨੇ ਮਨ ਤੇ। ਜੋ ਜਲ ਵਰਖੇ ਤਹ ਤੇਰਾ ਮਨ ਜਨ ਭੀਨਾ। ਕਹਿੰਦੇ ਤੇਰੇ ਜਨ ਭਗਤ ਜਨ ਉਹ ਅੰਮ੍ਰਿਤ ਰੂਪੀ ਜਲ ਦੇ ਨਾਲ ਭਿੱਜ ਜਾਂਦਾ ਉਹਨਾਂ ਦਾ ਮਨ। ਕਹਿੰਦੇ ਅੰਮ੍ਰਿਤ ਰੂਪੀ ਜਲ ਦੀਆਂ ਬੂੰਦਾਂ ਨਾਲ ਉਹਨਾਂ ਦਾ ਮਨ ਭੀਨਾ ਭਿੱਜ ਜਾਂਦਾ। ਕਹੇ ਕਬੀਰ ਮਨ ਭਇਆ ਪ੍ਰਗਾਸਾ, ਉਦੇ ਭਾਨ ਜਬ ਚੀਨਾ। ਭਗਤ ਜੀ ਕਹਿੰਦੇ ਕਹੇ ਕਬੀਰ ਮੇਰਾ ਮਨ ਭਇਆ, ਕਹਿੰਦੇ ਮੇਰੇ ਮਨ ਦੇ ਵਿੱਚ ਪ੍ਰਕਾਸ਼ ਹੋ ਗਿਆ। ਕਹਿੰਦੇ ਮੇਰੇ ਅੰਦਰ ਹਿਰਦੇ ਵਿੱਚ ਮਨ ਦੇ ਵਿੱਚ ਭਇਆ ਪ੍ਰਗਾਸਾ, ਉਦੇ ਭਾਨ ਜਬ ਚੀਨਾ। ਕਹਿੰਦੇ ਜਦੋਂ ਉਹਦੇ ਸੂਰਜ ਨੂੰ ਕਹਿੰਦੇ ਹਨ ਉਹਦੇ, ਕਹਿੰਦੇ ਜਦੋਂ ਗਿਆਨ ਦਾ ਸੂਰਜ ਚੜ੍ਹ ਗਿਆ ਨਾ, ਉਦੇ ਚੜ੍ਹ ਗਿਆ, ਕਹਿੰਦੇ ਫਿਰ ਮਨ ਦੇ ਅੰਦਰ ਗਿਆਨ ਰੂਪੀ ਪ੍ਰਕਾਸ਼ ਹੋ ਗਿਆ। ਕਹੇ ਕਬੀਰ ਮਨ ਭਇਆ ਪ੍ਰਗਾਸਾ, ਕਹਿੰਦੇ ਸੂਰਜ ਝਿੰਨਾ, ਸੂਰਜ ਚੜ੍ਹ ਗਿਆ ਤੇ ਮਨ ਅੰਦਰ ਪ੍ਰਕਾਸ਼ ਹੋ ਗਿਆ। ਜਿਵੇਂ ਬਾਹਰੋਂ ਸੂਰਜ ਚੜ੍ਹਦਾ ਹੈ ਨਾ ਤੇ ਸੰਸਾਰ ਵਿੱਚ ਪ੍ਰਕਾਸ਼ ਹੋ ਜਾਂਦਾ। ਜਦੋਂ ਗੁਰਮੁਖਾਂ ਦੇ ਹਿਰਦੇ ਵਿੱਚ ਗਿਆਨ ਦਾ ਸੂਰਜ ਚੜ੍ਹਦਾ ਤੇ ਕਹਿੰਦੇ ਗਿਆਨਤਾ ਦਾ ਅੰਧੇਰਾ ਉੱਡ ਜਾਂਦਾ। ਉਹਦੇ ਚੜ੍ਹਨ ਦੇ ਨਾਲ ਕਹਿੰਦੇ ਮਨ ਜਿਹੜਾ ਉਹਦੇ ਅੰਦਰ ਪ੍ਰਕਾਸ਼ ਹੋ ਜਾਂਦਾ। ਇਹ ਸ਼ਬਦ ਦੇ ਵਿੱਚ ਭਗਤ ਜੀ ਬਚਨ ਕਰਦੇ ਹਨ। ਇੱਥੇ 43 ਸ਼ਬਦ ਭਗਤ ਜੀ ਦੇ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਭਗਤ ਜੀ ਮਨ ਨੂੰ ਸੰਬੋਧਨ ਕਰਦੇ ਹੋਏ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।